Pahalgam ਹਮਲੇ ਤੋਂ ਬਾਅਦ ਜ਼ਿੰਮੇਵਾਰੀ ਚੁੱਕੀ ਗਈ ਦ ਰੈਜ਼ੀਡੈਂਟ ਫਰੰਟ ਵੱਲੋਂ। ਇਹ ਜ਼ਿੰਮੇਵਾਰੀ ਇੱਕ ਇਹੋ ਜਿਹੀ ਇਕਾਈ ਵੱਲੋਂ ਚੁੱਕੀ ਗਈ ਜਿਹੜੀ ਲਸ਼ਕਰ ਤਾਇਬਾ ਦੇ ਨਾਲ ਜੁੜੀ ਦੱਸੀ ਜਾਂਦੀ ਹੈ, ਉਸ ਦੀ ਇੱਕ ਇਕਾਈ ਦੱਸੀ ਜਾਂਦੀ ਹੈ ਔਰ ਇਸ ਉੱਤੇ ਹੁਣ USA ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਦੱਸ ਦਈਏ ਕਿ USA ਨੇ ਖਾਸ ਤੌਰ ਦੇ ਉੱਤੇ ਡਿਪਾਰਟਮੈਂਟ ਆਫ ਸਟੇਟ ਨੇ ਇੱਕ ਵੱਡਾ ਐਲਾਨ ਜਾਰੀ ਕਰ ਦਿੱਤਾ ਹੈ ਔਰ ਇਸ ਤੋਂ ਬਾਅਦ Pakistan ਨੂੰ ਜਿਹੜਾ ਉਹ ਜ਼ਰੂਰ ਝਟਕਾ ਲੱਗ ਸਕਦਾ ਹੈ। ਦਰਅਸਲ USA ਵੱਲੋਂ TRF ਨੂੰ ਅੱਤਵਾਦੀ ਸੰਗਠਨ ਐਲਾਨ ਕਰ ਦਿੱਤਾ ਗਿਆ। USA ਦੇ ਡਿਪਾਰਟਮੈਂਟ ਆਫ ਸਟੇਟਸ ਨੇ ਇਹ ਐਲਾਨ ਕੀਤਾ। TRF ਨੇ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਚੁੱਕੀ ਸੀ, ਇਹ ਭੁੱਲਣਾ ਨਹੀਂ ਚਾਹੀਦਾ। ਔਰ USA ਦੇ ਵੱਲੋਂ Foreign Terrorist Organisation ਯਾਨੀ ਕਿ FTO ਅਤੇ Specially Designated Global Terrorist ਐਲਾਨ ਕਰ ਦਿੱਤਾ ਹੈ TRF ਨੂੰ। TRF ਉੱਤੇ ਭਾਰਤ ਅੰਦਰ Multiple Attacks ਕਰਨ ਦੇ ਇਲਜ਼ਾਮ ਨੇ ਔਰ Trump ਵੱਲੋਂ ਪਹਿਲਗਾਮ ਦਾ ਇਨਸਾਫ ਦੇਣ ਦੇ ਵਾਅਦੇ ਨੂੰ ਪੂਰਾ ਕਰਨ ਦਾ ਦਾਅਵਾ ਜਿਹੜਾ ਉਹ ਯੂ ਐਸ ਦੇ ਡਿਪਾਰਟਮੈਂਟ ਆਫ ਸਟੇਟਸ ਨੇ ਕੀਤਾ ਆ। ਇਸ ਪੂਰੇ ਮਾਮਲੇ ਦੇ ਉੱਤੇ ਵੱਡਾ ਐਕਸ਼ਨ ਔਰ TRF ਨੂੰ ਅੱਤਵਾਦੀ ਸੰਗਠਨ ਜਿਹੜਾ ਉਹ ਘੋਸ਼ਿਤ ਕਰ ਦਿੱਤਾ ਗਿਆ। ਕਾਫੀ ਦੇਰ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ TRF ਜਿਹੜੀ ਇੱਕ ਛੋਟੀ ਇਕਾਈ ਮੰਨੀ ਜਾ ਰਹੀ ਹੈ ਲਸ਼ਕਰ ਤਾਇਬਾ ਦੀ, ਉਸ ਨੂੰ ਅੱਤਵਾਦੀ ਸੰਗਠਨ ਐਲਾਨ ਕੀਤਾ ਜਾਵੇ ਤਾਂ ਕਿ ਗਲੋਬਲ ਲੈਵਲ ਦੇ ਉੱਤੇ ਇਸ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ। ਪਹਿਲਗਾਮ ਹਮਲਾ ਹੁੰਦਾ ਆ ਅਪ੍ਰੈਲ ਮਹੀਨੇ ਵਿੱਚ ਔਰ ਉਸ ਤੋਂ ਬਾਅਦ ਦੀ ਸਥਿਤੀ ਜਿਹੜੀ ਪੈਦਾ ਹੋਈ ਇੰਡੀਆ ਔਰ Pakistan ਦੇ ਵਿਚਾਲੇ, ਉਹ ਹਰ ਕਿਸੇ ਨੇ ਝੱਲਿਆ, ਉਹਨੂੰ ਵੇਖਿਆ, ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਔਰ ਖਾਸ ਤੌਰ ਦੇ ਉੱਤੇ ਜਦੋਂ USA ਇੰਟਰਵੀਨ ਕਰਦਾ ਆ ਦੋਵਾਂ ਮੁਲਕਾਂ ਦੇ ਵਿਚਾਲੇ, ਉਸ ਵੇਲੇ ਡੋਨਲਡ Trump ਵੱਲੋਂ ਵਾਰ-ਵਾਰ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਲੜਾਈ ਰੁਕਾਈ ਹੈ ਜਾਂ ਉਹ ਵਿਚੋਲਗੀ ਕਰਕੇ ਉਹਨਾਂ ਨੇ ਦੋਵਾਂ ਦੇਸ਼ਾਂ ਨੂੰ ਸਮਝਾਇਆ ਆ। ਪਰ ਇਹਦੇ ਉੱਤੇ ਜਿੱਥੇ ਇੱਕ ਪਾਸੇ ਭਾਰਤ ਨੇ ਇਹਨੂੰ ਸਿਰੇ ਤੋਂ ਨਕਾਰਿਆ, ਉੱਥੇ ਦੂਸਰੇ ਪਾਸੇ ਵਾਰ-ਵਾਰ ਇਸ ਗੱਲ ਦੇ ਉੱਤੇ ਟਿੱਪਣੀ ਡੋਨਲਡ Trump ਕਰਦੇ ਰਹੇ ਕਿ ਉਹਨਾਂ ਨੇ ਇਹ ਲੜਾਈ ਜਿਹੜੀ ਆ ਉਹ ਰੁਕਾਈ ਹੈ। ਪਰ ਹੁਣ USA ਦੇ ਵੱਲੋਂ TRF ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰ ਦਿੱਤਾ ਹੈ ਔਰ ਇਸ ਉੱਤੇ ਹੁਣ ਵੇਖਣ ਦੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਕੀ ਕੁਝ ਪ੍ਰੋਬਲਮਸ ਜਿਹੜੀਆਂ ਨੇ ਉਹ ਫੇਸ ਕਰਨੀਆਂ ਪੈ ਸਕਦੀਆਂ ਨੇ Pakistan ਨੂੰ, ਖਾਸ ਤੌਰ ਦੇ ਉੱਤੇ ਜੇ TRF Pakistan ਦੇ ਨਾਲ ਜੁੜਿਆ ਹੋਇਆ ਹੈ, ਕਿਸੇ ਤਰ੍ਹਾਂ ਵੀ Pakistan ਦੇ ਨਾਲ ਐਫੀਲੀਏਟਡ ਹੈ, ਤੇ Pakistan ਨੂੰ ਇਸ ਦਾ ਖਾਮਿਆਜ਼ਾ ਜ਼ਰੂਰ ਭੁਗਤਣਾ ਪੈ ਸਕਦਾ ਜਾਂ ਹੁਣ Pakistan ਜਵਾਬਦੇਹ ਬਣ ਜਾਂਦਾ ਕਿ ਉਸ ਨੇ TRF ਨੂੰ ਕਿਉਂ ਆਪਣੀ ਸਰਜ਼ਮੀਨ ਦੇ ਉੱਤੇ ਪਨਾਹ ਦਿੱਤੀ ਹੋਈ ਹੈ ਜਾਂ TRF ਕਿਉਂ Pakistan ਦੇ ਨਾਲ ਜੁੜਿਆ ਹੋਇਆ ਹੈ ਜਾਂ TRF ਦੇ ਨੁਮਾਇੰਦੇ ਜਿਹੜੇ ਨੇ ਜੇ ਉਹ Pakistan ਦੇ ਵਿੱਚ ਨੇ ਤਾਂ ਉਹ ਕਿਸ ਬਿਨਾਹ ਦੇ ਉੱਤੇ ਹੈਗੇ ਨੇ। ਹੌਲੀ ਹੌਲੀ ਕਰਕੇ ਜੇ TRF ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਗਿਆ ਤੇ ਜੇ ਉਹਦੀਆਂ ਤਾਰਾਂ ਜੋ Pakistan ਦੇ ਨਾਲ ਜੁੜਦੀਆਂ ਨੇ ਉਹ ਨਿਰਧਾਰਤ ਹੋ ਜਾਂਦੀਆਂ ਨੇ, ਉਹ ਸਰਵ ਵਿਆਪੀ ਹੋ ਜਾਂਦੀਆਂ ਨੇ, ਤੇ Pakistan ਵਾਸਤੇ ਇਸ ਨੂੰ ਆਨਸਰ ਕਰਨਾ ਔਖਾ ਹੋ ਸਕਦਾ ਆ। ਹੁਣ ਆਉਂਦੇ ਸਮੇਂ ਵਿੱਚ ਕੀ ਕੁਝ ਵੇਖਣ ਨੂੰ ਮਿਲਦਾ ਹੈ ਸਮੇਂ ਤੇ ਅਸਰ ਹੈ, ਪਰ USA ਵੱਲੋਂ ਵੱਡਾ ਐਲਾਨ, TRF ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ OneIndia Punjabi ਤੇ।